ਉਹ ਬੇਹੋਸ਼ ਹੋ ਗਈ ਆ, ਕੁਛ ਨਹੀਂ ਹੋਇਆ ਉਹਨੂੰ। ਉਹ ਬਥੇਰੇ ਖੇਖਣ ਕਰਦੀ ਹੁੰਦੀ, ਪਹਿਲੀ ਉਮਰੇ ਵੀ ਏਦਾਂ ਹੀ ਕਰਦੀ ਹੁੰਦੀ। ਜਦੋਂ ਮੈਂ ਉਹਦੇ ਦੁਆਲੇ ਮੁੜਦਾ ਤੇ ਸਾਰੀ ਸੁਰਤ ਸੱਤ ਆ ਜਾਂਦੀ। ਤੂੰ ਤੇ ਛਿੱਟੇ ਮਾਰੇ ਆ ਨਾ, ਮੈਂ ਖੜਦਾ ਪਾਣੀ ਦੀ ਬਾਲਟੀ ਤੇ ਮਾਰਦਾ ਦੋ ਮੱਗ ਉਹਦੇ ਮੂੰਹ ਦੇ ਉੱਤੇ, ਵੇਖੀ ਆ ਕਿਦਾਂ ਉੱਠਦੀ ਆ।
ਮੰਮੀ, ਮੰਮੀ, ਤੁਹਾਨੂੰ ਕੀ ਹੋ ਗਿਆ ਵਾ? ਮੰਮੀ, ਜੇ ਪਖੰਡ ਕਰਨ ਡਈ ਆ ਨਾ ਤੇ ਉੱਠ ਖਲੋ, ਕੋਈ ਗੱਲ ਨਹੀਂ, ਮੈਂ ਕਿਸ ਨੂੰ ਨਹੀਂ ਦੱਸਦੀ।
ਮੈਂ ਅੱਗੇ ਖਰੇ ਦਸ ਪੰਦਰਾਂ ਹਜ਼ਾਰ ਕਿੱਥੋਂ ਲਾਇਆ? ਤੂੰ ਵੱਡੇ ਡਾਕਟਰਾਂ ਦੀਆਂ ਗੱਲਾਂ ਕਰਦੀ, ਅਗਲੇ ਲੱਖਾਂ ਨਾਲ ਲੈਂਦੇ ਆ। ਤੇ ਲੋਕੀ ਨਾ ਤੇਰੇ ਵਰਗੇ ਜਿਹੜੀਆਂ ਹੁੰਦੀਆਂ ਨਾ, ਉਹਨਾਂ ਨੂੰ ਝੱਟ ਇਹੋ ਜਿਹਾ ਕੋੜ ਗਲੋਂ ਲਾ ਕੇ ਤੇ ਗ- ਗ- ਗਾਂਹ ਕਰਦੇ ਆ।
ਅੱਛਾ ਮੰਮੀ, ਹੁਣ ਮੈਂ ਤੁਹਾਨੂੰ ਕੋੜ ਲੱਗਦੀ ਆ? ਜਿੱਦਾਂ ਤੁਹਾਡੇ ਮੁੰਡੇ ਦਾ ਰਿਸ਼ਤਾ ਨਹੀਂ ਨਾ ਹੁੰਦਾ, ਉਦਣ ਆਂਦੇ ਸੀ, ਸਾਨੂੰ ਦੋਵਾਂ ਕੱਪੜਿਆਂ 'ਚ ਹੀ ਕੁੜੀ ਤੋਰ ਦੋ, ਅਸੀਂ ਆਪਣਾ ਕੋਈ ਸਾਨੂੰ ਕੁਛ ਨਹੀਂ ਲੈਣ ਦੇਣ ਦੀ ਭੁੱਖ ਹੈਗੀ। ਤੇ ਹੁਣ ਤੁਸੀਂ ਮੈਨੂੰ ਬੜੀਆਂ ਗੱਲਾਂ ਸੁਣਾਉਣ ਡਏ ਸੀ। ਉਦਾਂ ਵੈਸੇ ਨਾ ਮੰਮੀ, ਤੁਸੀਂ ਪਖੰਡ ਹੀ ਡਏ ਸੀ ਕਰਨ। ਉੱਠਦਿਆਂ ਸਾਰ ਹੀ ਨਾ ਤੁਹਾਨੂੰ ਦੂਜੇ ਵਿਆਹ ਦਾ ਚੇਤਾ ਆ ਗਿਆ, ਤੇ ਦੂਜਾ ਵਿਆਹ ਤੁਸੀਂ ਕਰਕੇ ਵੇਖ ਹੀ ਲਓ। ਹਾਂ, ਜਦੋਂ ਲਿਆ ਨਾ ਮੈਂ ਵੀ ਸਾਵਾਂ ਹੀ ਖਰਚਾ, ਤੇ ਫਿਰ ਤੁਹਾਨੂੰ ਪਤਾ ਲੱਗ ਜੂਗਾ ਵੀ ਦੂਜਾ ਵਿਆਹ ਕਿੱਦਾਂ ਕਰੀਦਾ ਵਾ।